ਜੈ ਸ਼੍ਰੀ ਰਾਮ। ਕਲੱਬ ਦੇ ਮੈਂਬਰਾਂ ਵੱਲੋਂ ਸਟੇਜ ਦੀ ਵਿੰਗਾਂ ਦੀ ਸਾਫ਼ ਸਫਾਈ ਚੱਲ ਰਹੀ ਹੈ, ਮੋਟਰ ਚੱਲ ਰਹੀ ਹੈ। ਸੋਨੂ ਗਰਗ ਤੇ ਉਹਦਾ ਬੇਟਾ ਪ੍ਰਾਂਸ਼ੂ ਆ ਦਿਖਾ ਰਿਹਾ ਤੁਹਾਨੂੰ ਸੇਵਾਦਾਰ ਸੇਵਾ ਕਰਦੇ ਹੋਏ। ਬਹੁਤ ਕਮਾਲ ਦਾ ਆਈਡੀਆ ਹੈ, ਲਾਈਟਿੰਗ ਵੀ ਹੋ ਰਹੀ ਹੈ। ਬਹੁਤ ਕਮਾਲ ਦਾ ਆਈਡੀਆ ਹੈ, ਲਾਈਟਿੰਗ ਵੀ ਕੀਤੀ ਹੈ, ਕੰਮ ਚੱਲ ਰਿਹਾ ਹੈ। ਤੁਹਾਨੂੰ ਲਾਈਟਿੰਗ ਵੀ ਦਿਖਾਵਾਂਗੇ। ਨੇਚਰ ਲਵਰ ਕਲੱਬ ਦੇ ਸੰਨੀ ਗੋਇਲ ਜੀ ਰਾਹਦਾਰੀ ਵਾਸਤੇ ਖੱਡੇ ਮਸ਼ੀਨ ਨਾਲ ਕੱਢਦੇ ਹੋਏ। ਸੰਨੀ ਜੀ, ਕੀ ਹਾਲ ਹੈ?
ਵਧੀਆ ਜੀ ਵੀਰ ਜੀ, ਠੀਕ ਹੋ?
ਬਹੁਤ ਠੀਕ ਹੋ?
ਘੱਟ ਆ, ਹੋਰ ਜਾਊਗਾ।
ਪਤਾ ਨਹੀਂ ਸੱਚ ਜੇ ਮਲਬਾ ਆ ਗਿਆ ਫੇਰ।
ਨੇਚਰ ਲਵਰ ਕਲੱਬ ਦੇ ਮੈਂਬਰ ਜੋ ਹਰ ਸਾਲ ਮੌਸਮ ਦੇ ਅਨੁਕੂਲ ਸ਼ਾਨਦਾਰ ਬੂਟੇ ਲਾਉਣ ਦੇ ਵਿੱਚ ਮੋਹਰੀ ਸੰਸਥਾ ਹੈ। ਰਾਮਲੀਲਾ ਦੇ ਵਿੱਚ ਆਪਣੀਆਂ ਸੇਵਾਵਾਂ ਅਦਾ ਕਰਦੇ ਹੋਏ ਸੰਨੀ ਗੋਇਲ ਤੇ ਉਹਨਾਂ ਦੇ ਸਾਥੀ, ਉਧਰ ਇੱਧਰ ਜਗਜੀਤ ਜੀ, ਉਧਰ ਸਟੇਜ ਦਾ ਕੰਮ ਚੱਲ ਰਿਹਾ ਹੈ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਪ੍ਰਭੂ ਸ਼੍ਰੀ ਰਾਮ ਜੀ ਕਿਰਪਾ ਕਰਨਗੇ ਤੁਹਾਡੇ ਤੇ। ਬਰਮੇ ਵਾਲੀ ਮਸ਼ੀਨ ਚੱਲ ਰਹੀ ਹੈ ਰਾਮਲੀਲਾ ਗਰਾਊਂਡ ਦੇ ਵਿੱਚ। ਖੱਡਾ ਕੱਢ ਰਹੇ ਨੇ।
ਵਧੀਆ ਪ੍ਰੋਜੈਕਟ ਹੈ।
ਆ ਲੇਅਰ ਹੈ ਕੋਈ।
ਇਹ ਥੱਲੇ ਦੇ ਇੱਟਾਂ ਜੀ, ਇੱਟਾਂ ਥੱਲੇ
ਨਹੀਂ, ਕਿੱਥੋਂ ਤੱਕ ਹੈ ਜੀ?
ਬਸ ਆਈ ਲੱਗੀ ਵੀ ਆ, ਫਰਸ਼ ਲੱਗਿਆ ਹੋਇਆ ਮੂਹਰੇ ਜੀ ਮੇਰੇ। ਹੈਂ ਲੱਗਿਆ ਵੀਰੇ ਨਾ, ਦੇਖਦੇ ਆ ਬਾਕੀ।
ਵੈਸੇ ਨਹੀਂ ਹੁੰਦੀ ਫਿਰ।
ਇੱਟਾਂ ਜੀ ਫਰਸ਼ ਲੱਗਿਆ ਹੋਇਆ ਮੂਹਰੇ ਮੂਹਰੇ, ਜਦੋਂ ਜਾਣੀ ਕਿ ਬੱਚੇ ਬਹਿੰਦੇ ਸੀ।
ਫੋਨ ਕਰ ਦਿਓ ਜੇ ਲੋੜ ਪਈ ਹੋਈ ਮੈਨੂੰ ਫੋਨ ਕਰ।
ਮੈਂ ਕਿਹਾ ਇੱਕ ਇੱਕ ਇੱਟ ਦਾ ਲੱਗਿਆ ਹੋਇਆ ਪੂਰਾ।
ਥੋੜਾ ਜਿਹਾ ਲੱਗਿਆ ਹੋਇਆ ਹੈ।
ਮੈਂ ਕਿਹਾ ਜੀ ਇੱਥੋਂ ਤੱਕ ਲੱਗਿਆ ਹੋਇਆ, ਮੈਂ ਤੁਹਾਨੂੰ ਦੱਸ ਰਿਹਾ ਇੱਥੋਂ ਤੱਕ ਲੱਗਿਆ ਹੋਇਆ। ਤੁਸੀਂ ਇੱਥੇ ਹੀ ਮਾਰੋਗੇ ਵਰਮਾ ਨਾ, ਤੁਹਾਨੂੰ ਪਤਾ ਲੱਗੂ।
ਜੇ ਲੋੜ ਪਈ ਮੈਨੂੰ ਫੋਨ ਕਰ ਦਿਓ।
ਓਕੇ, ਵੈਸੇ ਸਰ ਜੂਗਾ, ਕੋਈ ਗੱਲ ਨਹੀਂ।
ਉਹ ਬੀਜੇ ਕਹਿੰਦਾ ਫਿਰ ਇੱਥੇ ਤੱਕ ਲੱਗਿਆ ਹੋਇਆ ਫਰਸ਼।
ਕਿੱਥੋਂ ਤੱਕ ਹੈ ਜੀ?
ਮੇਰੇ ਹਿਸਾਬ 'ਚ ਆਈਡੀਆ ਇੱਥੇ ਬੱਚੇ ਬਹਿੰਦੇ ਸੀ ਨਾ, ਕਿਉਂਕਿ ਮੂਹਰੇ ਕਰਤੀ ਆਹ। ਹੋ ਸਕਦਾ ਨਾ ਹੋਵੇ, ਛੱਡ ਲਓ ਇੱਕ ਵਾਰੀ, ਇੱਕ ਵਾਰੀ ਛੱਡ ਲਓ, ਪਤਾ ਲੱਗ ਜੂ ਆਪਾਂ ਨੂੰ।
ਉਹ ਇਹਨੂੰ ਕੱਢ ਲਾਂਗੇ ਬਾਅਦ ਚ ਫਿਰ।
ਤੁਹਾਨੂੰ ਲਾਈਟਿੰਗ ਦਾ ਵੀ ਵਿਊ ਦਿਖਾ ਰਹੇ ਆ। ਹਾਲੇ ਥੋੜੀ ਲਾਈਟਿੰਗ ਹੋਈ ਹੈ। ਇੱਧਰ ਸੇਵਾਦਾਰ ਕੰਮ ਕਰਦੇ ਹੋਏ ਚੰਚਲ, ਸਤੀਸ਼ ਪੈਂਟਰ, ਸਾਡੇ ਰਾਣਾ ਜੀ। ਦੇਖਦੇ ਆ ਬਰਮਾ ਕਿੱਥੋਂ ਤੱਕ ਜਾਂਦਾ ਹੈ। ਵਧੀਆ ਸਿਸਟਮ, ਵਧੀਆ ਸਿਸਟਮ ਹੈ। ਸਾਡੇ ਪ੍ਰਧਾਨ ਜੀ ਆ ਗਏ। ਪ੍ਰਧਾਨ ਜੀ ਜੈ ਸਿਆ ਰਾਮ। ਚੰਗਾ ਜੁਗਾੜ ਹੈ, ਬਹੁਤ ਵਧੀਆ, ਬਹੁਤ ਵਧੀਆ ਪ੍ਰਬੰਧ ਹੈ। ਸੇਵਾ ਕਰਦੇ ਹੋਏ ਇੱਧਰ ਤੁਹਾਨੂੰ ਸਟੇਜ ਵੱਲ ਲੈ ਕੇ ਚੱਲਦੇ ਹਾਂ। ਕਲੱਬ ਦੇ ਮੈਂਬਰਾਂ ਵੱਲੋਂ ਵਿੰਗਾਂ ਦੀ ਸਾਫ ਸਫਾਈ ਕੀਤੀ ਜਾ ਰਹੀ ਹੈ।
ਸਾਫ ਸਫਾਈ ਹੋ ਰਹੀ ਹੈ, ਪਿੱਛੇ ਮੇਰੇ ਕੰਮ ਚੱਲ ਰਿਹਾ ਹੈ। ਆ ਜਾਓ, ਜੁੜ ਜਾਓ ਵੀਡੀਓ ਦੇ ਨਾਲ, ਵੀਡੀਓ ਨੂੰ ਸ਼ੇਅਰ ਕਰੋ। ਪ੍ਰਭੂ ਸ਼੍ਰੀ ਰਾਮ ਜੀ ਸਾਰਿਆਂ ਤੇ ਕਿਰਪਾ ਕਰਨਗੇ। ਸੋਨੂ ਗਰਗ, ਜਗਮੀਤ ਸਿੰਘ, ਇਧਰ ਪ੍ਰਾਂਸ਼ੂ, ਇਹ ਵੀ ਸਾਡੇ ਕਲੱਬ ਦੇ ਵਧੀਆ ਮਿਹਨਤੀ ਮੈਂਬਰ ਹੈ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਸਾਡੇ ਰਾਜਨ ਜੀ ਖੜੇ ਆ ਇੱਧਰ, ਜੈ ਸ਼੍ਰੀ ਰਾਮ। ਇੱਧਰ ਸਾਡੇ ਛੋਟੇ ਮੇਘਨਾਥ, ਇੱਧਰ ਪਿੰਕੂ ਜੀ। ਤੁਹਾਨੂੰ ਸਾਰਾ ਵਿਊ ਫੇਰ ਦਿਖਾ ਰਹੇ ਹਾਂ ਅਸੀਂ ਦੁਬਾਰੇ। ਵੀਡੀਓ ਨੂੰ ਸ਼ੇਅਰ ਕਰੋ, ਪ੍ਰਭੂ ਸ਼੍ਰੀ ਰਾਮ ਜੀ ਸਾਰਿਆਂ ਤੇ ਕਿਰਪਾ ਕਰਨਗੇ। ਇਧਰ ਗਰਾਊਂਡ 'ਚ ਕੰਮ ਚੱਲਦਾ ਹੋਇਆ। ਸਟੇਜ ਲਈ ਮੁੱਖ ਮਹਿਮਾਨਾਂ ਲਈ ਜੋ ਰਾਹਦਾਰੀ ਉਹ ਬਣਾਈ ਜਾ ਰਹੀ ਹੈ। ਇੱਧਰ ਅੱਜ ਮਿੱਟੀ ਦੀਆਂ 5-6 ਟਰਾਲੀਆਂ ਗਰਾਊਂਡ 'ਚ ਸਟਾਈਆਂ ਸੀ ਤਾਂ ਜੋ ਪੱਧਰ ਹੋ ਸਕੇ। ਮਿੱਟੀ ਨੂੰ ਖਿਲਾਰਦੇ ਹੋਏ ਸੇਵਾਦਾਰ। ਬੱਚਿਆਂ ਵਿੱਚ ਬਹੁਤ ਉਤਸ਼ਾਹ ਹੈ ਰਾਮਲੀਲਾ ਨੂੰ ਲੈ ਕੇ, ਆਪਣੇ ਆਪ ਕੰਮ ਕਰਦੇ ਆ ਬਗੈਰ ਕਹੇ ਤੋਂ। ਇਹਦੇ ਨਾਲ ਤਾਂ ਵਧੀਆ ਨਿਕਲੇ ਹੋਣੇ ਖੱਡੇ ਹਨਾ। ਇਧਰ ਸਾਡੇ ਨੰਨੇ ਮੁੰਨੇ ਪਾਤਰ ਅਦਿੱਤਿਆ ਸ਼੍ਰੀ ਰਾਮ, ਸਾਡੇ ਮਿੱਤਰ ਪੱਤਰਕਾਰ ਸੰਜੀਵ ਗਰਗ ਦੇ ਮੌੜ ਦੇ ਬੇਟੇ ਅਦਿੱਤਿਆ, ਜੋ ਕਿ ਬਹੁਤ ਵਧੀਆ ਰੋਲ ਕਰਦੇ ਨੇ। ਇਹ ਵੀ ਬਹੁਤ ਉਤਸ਼ਾਹ ਹੈ ਇਹਨਾਂ ਦੇ ਵਿੱਚ। 2-3 ਸਾਲਾਂ ਨੂੰ ਇਹ ਪ੍ਰਭੂ ਸ਼੍ਰੀ ਰਾਮ ਜੀ ਦੇ ਸੱਚੇ ਭਗਤ ਸ਼੍ਰੀ ਹਨੂਮਾਨ ਜੀ ਦੇ ਰੋਲ ਦੇ ਵਿੱਚ ਵੀ ਇਹਨਾਂ ਦੀਆਂ ਸੇਵਾਵਾਂ ਲਵਾਂਗੇ। ਜਗਮੀਤ ਜੀ ਹੈ ਸਾਡੇ, ਇੱਧਰ ਸਾਡੇ ਸੋਨੂ ਗਰਗ ਜੀ, ਇਹ ਵੀ ਬਹੁਤ ਹਾਰਡ ਵਰਕਿੰਗ ਕਰਦੇ ਆ। ਪ੍ਰਭੂ ਸ਼੍ਰੀ ਰਾਮ ਜੀ ਕਿਰਪਾ ਕਰਨ। ਤੁਹਾਡੀ ਅਸੀਂ ਪ੍ਰਧਾਨ ਜੀ ਨਾਲ ਵੀ ਗੱਲ ਕਰਾਉਂਦੇ ਆ ਵੀ
ਆ ਛੱਡ ਗਿਆ ਮੈਂ।
ਪ੍ਰਧਾਨ ਜੀ ਕੀ ਕਹਿੰਦੇ ਆ। ਹਾਂਜੀ ਪ੍ਰਧਾਨ ਜੀ, ਜੈ ਸਿਆ ਰਾਮ।
ਜੈ ਸੀਤਾਰਾਮ।
ਕਿਆ ਹਾਲ ਹੈ ਜੀ, ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਮਾਹੌਲ ਹੈ ਜੀ।
ਕਿਵੇਂ ਲੱਗ ਰਿਹਾ ਜੀ? ਠੀਕ ਹੈ,
ਤੇ 2 ਤਰੀਕ ਤੋਂ ਅਸੀਂ ਰਾਮਲੀਲਾ ਸ਼ੁਰੂ ਕਰ ਰਹੇ ਹਾਂ ਜੀ, ਪ੍ਰਭੂ ਰਾਮ ਸ੍ਰੀ ਰਾਮ ਜੀ ਦੀ।
ਠੀਕ ਹੈ ਜੀ।
2 ਤਰੀਕ ਨੂੰ ਰਾਮਲੀਲਾ ਸ਼ੁਰੂ ਹੋ ਜਾਣੀ ਹੈ। ਸਭ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਤੋਂ ਵੱਧ ਗਿਣਤੀ ਜਾਓ, ਸ਼੍ਰੀ ਰਾਮ ਪ੍ਰਭੂ ਜੀ ਦਾ ਆਸ਼ੀਰਵਾਦ ਲਓ ਤੇ ਗੁਣ ਗਾਓ ਰਾਮ ਪ੍ਰਭੂ ਜੀ ਦੇ।
ਸਾਡੇ ਪ੍ਰਧਾਨ ਜੀ ਪੂਰੇ ਖੁਸ਼ ਨਜ਼ਰ ਆ ਰਹੇ ਨੇ।
ਸਾਡੇ ਵਰਕਰ ਨੇ ਜਿਹੜੇ।
ਇੱਧਰ ਅੰਕਲ ਨੂੰ ਵੀ ਦਿਖਾ ਦਿਓ, ਉੱਤੇ ਚੜੇ ਹੋਏ ਆ।
ਕਿੱਥੇ ਜਿਹੜੇ ਅੰਕਲ? ਹਾਂਜੀ,
ਸਾਡੇ ਮੈਂਬਰ ਬੜੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਨੇ।
ਓਕੇ ਜੀ,
ਆਪ ਤੁਹਾਨੂੰ ਵਿਜੇ ਜੀ ਨੇ ਦਿਖਾਈ ਦਿੱਤਾ, ਵੈਸੇ ਤਾਂ ਕੰਮ ਕਰਦੇ ਬਹੁਤ ਤਨਦੇਹੀ ਨਾਲ, ਬਹੁਤ ਵਧੀਆ ਕੰਮ ਕਰਦੇ ਨੇ, ਬੜੇ ਖੁਸ਼ ਨੇ, ਬੜੇ ਆਦਿ ਤਨਦੇਹੀ ਨਾਲ ਪੂਰਾ ਵਧੀਆ ਕੰਮ ਕਰਦੇ ਨੇ।
ਚਲੋ ਠੀਕ ਹੈ। ਤੁਹਾਨੂੰ ਅਸੀਂ ਉਧਰ ਵੀ ਅੰਦਰ ਵੀ ਜਿਹੜੇ ਕਮਰੇ ਸਾਡੇ ਬਣੇ ਹੋਏ ਨੇ ਉਧਰ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ। ਇਹ ਕਾਲੀ ਡੀਜੇ ਐਂਡ ਲਾਈਟ ਸਾਊਂਡ ਵੱਲੋਂ ਲੜੀਆਂ ਪਾਈਆਂ ਜਾ ਰਹੀਆਂ ਨੇ। ਇੱਧਰ ਸਾਡੇ ਗੋਪਾਲ ਜੀ, ਭਾਵੇਂ ਸਰੀਰ ਬੋਝਲ ਹੈ ਥੋੜਾ ਜਿਹਾ, ਫਿਰ ਵੀ ਕੰਮ ਵਧੀਆ ਕਰਦੇ ਨੇ। ਸਾਡੇ ਸ਼੍ਰੇਸ਼ਟ ਚੰਦੇਲ ਜੀ ਸਰਪ੍ਰਸਤ ਰਾਮਲੀਲਾ ਦੇ, ਉਹ ਵੀ ਆ ਚੁੱਕੇ ਨੇ। ਸ਼੍ਰੀ ਜੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ।
ਹਾਂਜੀ, ਕੈਸੇ ਹੋ?
ਬਹੁਤ ਵਧੀਆ ਜੀ।
ਕਿਵੇਂ ਲੱਗ ਰਿਹਾ ਜੀ ਬੱਚੇ ਕੰਮ ਕਰ ਰਹੇ ਨੇ?
ਬੱਚੇ ਕੰਮ ਕਰਦੇ ਬਹੁਤ ਸੋਹਣੇ ਲੱਗ ਰਹੇ ਜੀ, ਜੀ ਲੱਗ ਰਿਹਾ ਅੱਜ ਤਾਂ ਦੇਖ ਕੇ ਇਹਨਾਂ ਨੂੰ।
ਹਾਂਜੀ ਠੀਕ ਹੈ,
ਤੇ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਹੋ ਗਈ ਜੀ, ਜੈ ਜੈਕਾਰਾਂ ਹੋਈਆਂ ਪਈਆਂ ਜੀ।
ਚਲੋ ਠੀਕ ਹੈ।
ਗਰਾਊਂਡ ਸਾਫ਼ ਕਰੀ ਜਾਂਦੇ ਆ ਬੱਚੇ ਰਲ ਮਿਲ ਕੇ।
ਕਿਆ ਤਰੀਕ ਨੂੰ ਸ਼ੁਰੂ ਹੋ ਜਾਣੀ ਹੈ ਜੀ?
2 ਤਰੀਕ ਨੂੰ ਸ਼ੁਰੂ ਕਰਨੀ ਹੈ ਜੀ ਤੇ 12 ਤਰੀਕ ਦਾ ਦੁਸਹਿਰਾ ਜੀ।
ਠੀਕ ਹੈ,
ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਰੋਜ਼ ਪਹੁੰਚਿਆ ਕਰਨ ਤੇ ਪ੍ਰਭੂ ਸ਼੍ਰੀ ਭਗਵਾਨ ਰਾਮਚੰਦਰ ਜੀ ਦੀ ਰਮਾਇਣ ਦਾ ਆਨੰਦ ਮਾਣਨ ਜੀ। ਪਰਮਾਤਮਾ ਖੁਸ਼ੀਆਂ ਬਖਸ਼ੇ ਸਾਰੀ ਮੰਡੀ ਤੇ ਜੀ।
ਓਕੇ, ਠੀਕ ਹੈ। ਇਹ ਸਨ ਸਾਡੇ ਸ਼੍ਰੀ ਚੰਦੇਲ ਜੀ। ਇੱਧਰ ਸਾਡੇ ਗੋਲਾ ਜੀ ਵੀ ਪਹੁੰਚ ਚੁੱਕੇ ਨੇ, ਜੋ ਲక్ష్ਮਣ ਦਾ ਰੋਲ ਕਰਦੇ ਆ। ਹਾਂਜੀ ਗੋਲਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਕੈਸੇ ਹੋ?
ਬਹੁਤ ਵਧੀਆ, ਬੜੀ ਕਿਰਪਾ ਮਾਲਕ ਦੀ।
ਠੀਕ ਹੈ, ਚਲੋ ਕਿਰਪਾ ਹੀ ਚਾਹੀਦੀ ਹੈ। ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਬਹੁਤ ਆਨੰਦਮਈ ਮਾਹੌਲ ਹੈ ਜੀ। ਰਾਮਲੀਲਾ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਨਗਰ ਨਿਵਾਸੀਆਂ ਨੂੰ, ਕਲੱਬ ਦੇ ਮੈਂਬਰਾਂ ਨੂੰ ਤਾਂ ਹੈਗਾ ਹੀ ਹੈਗਾ, ਪਾਤਰਾਂ ਨੂੰ ਹੈਗਾ। ਬਹੁਤ ਰੌਣਕਾਂ ਲੱਗ ਰਹੀਆਂ ਨੇ ਜੀ। ਜੈ ਸ਼੍ਰੀ ਰਾਮ।
ਠੀਕ, ਜੈ ਸ਼੍ਰੀ ਰਾਮ। ਆ ਸਾਡੇ ਗੋਪਾਲ ਜੀ ਆ ਰਹੇ ਨੇ, ਇਹਨਾਂ ਦੇ ਮੋਢੇ ਤੇ ਬਾਲਾ ਚੱਕਿਆ ਹੋਇਆ। ਕੀ ਕਹਿਣਾ ਚਾਹੁੰਦੇ ਹੋ ਜੀ? ਹਾਂਜੀ, ਦੋ ਸ਼ਬਦ।
ਰਾਮਲੀਲੇ ਦੇ ਵਿੱਚ ਸਾਨੂੰ ਬਹੁਤ ਵਧੀਆ ਉਤਸਵ ਮਿਲ ਰਿਹਾ ਹੈ। ਬੜੀ ਖੁਸ਼ੀ ਨਾਲ ਅਸੀਂ ਰਾਮਲੀਲਾ ਖੇਡਾਂਗੇ। ਕੋਈ ਸਾਨੂੰ ਇਹਦੇ ਵਿੱਚ ਕੋਈ ਸੰਕੋਚ ਨਹੀਂ ਹੈ।
ਠੀਕ ਹੈ,
ਬੜੇ ਤਨ ਮਨ ਧਨ ਨਾਲ ਪੂਰੀ ਚੰਗੀ ਤਰ੍ਹਾਂ ਖੇਡਾਂਗੇ।
ਓਕੇ ਜੀ। ਤੁਹਾਨੂੰ ਅਸੀਂ ਅੰਦਰ ਵੀ ਲੈ ਕੇ ਚੱਲਦੇ ਹਾਂ, ਜਿੱਥੇ ਪਾਤਰ ਰਿਆਜ਼ ਕਰ ਰਹੇ ਨੇ। ਸਾਡੇ ਰਾਜੂ ਮੋੜ ਜੀ ਜੋ ਦੇਖਣ ਆਏ ਨੇ ਵੀ ਕਿਹੋ ਜਿਹੇ ਪ੍ਰਬੰਧ ਚੱਲ ਰਹੇ ਨੇ। ਹੋਰ ਜੀ ਮੋੜ ਸਾਹਿਬ ਠੀਕ ਹੋ?
ਵਧੀਆ ਜੀ।
ਮਨ ਨੂੰ ਸੰਤੁਸ਼ਟੀ ਹੈ, ਬੰਦੇ ਕੰਮ ਕਰ ਰਹੇ ਆ?
ਪੂਰੇ ਹਿੰਦੂ ਧਰਮ ਦਾ ਪ੍ਰਚਾਰ ਹੋਣਾ ਚਾਹੀਦਾ।
ਠੀਕ ਹੈ। ਇਹ ਕਹਿੰਦੇ ਵੀ ਹਿੰਦੂ ਧਰਮ ਦਾ, ਸਨਾਤਨ ਧਰਮ ਦਾ ਪ੍ਰਚਾਰ ਹੋਣਾ ਚਾਹੀਦਾ ਹੈ। ਬਹੁਤ ਖੁਸ਼ੀ ਹੋਈ। ਅੰਦਰ ਸਾਡੇ ਢੋਲਕ ਮਾਸਟਰ ਤੇ ਹਾਰਮੋਨੀਅਮ ਵਾਲੇ ਅਮਨ ਢੋਲਕ ਤੇ ਖਿੱਲੂ ਤੁਹਾਨੂੰ ਅੰਦਰ ਲਿਆਏ ਅਸੀਂ।
ਸਾਡੇ ਕਲੱਬ ਦੇ ਸਾਰਿਆਂ ਨਾਲੋਂ ਮਿਹਨਤੀ ਵਰਕਰ ਰਿੰਕਾ ਘੁਣਸ ਜੀ, ਜੋ ਆਪਣੀ ਦੁਕਾਨ ਦੀ ਪਰਵਾਹ ਕਰੇ ਬਿਨਾਂ ਰਾਮਲੀਲਾ ਨੂੰ 20-25 ਦਿਨ ਆਏ ਸਾਲ ਦਿੰਦੇ ਨੇ। ਪ੍ਰਭੂ ਸ਼੍ਰੀ ਰਾਮ ਜੀ ਇਹਨਾਂ ਤੇ ਵੀ ਕਿਰਪਾ ਕਰਨ। ਹਾਂਜੀ ਘੁਣਸ ਜੀ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ,
ਬਸ ਮੈਂ ਤਾਂ ਇਹੀ ਕਹਿਣਾ ਜੀ, ਆਨੰਦ ਮੰਗਲ ਦੇ ਨਾਲ ਸਾਡੀ ਰਾਮਲੀਲਾ ਹੋਵੇ। ਸਾਰੇ ਆਪਾਂ ਮੰਡੀ ਨਿਵਾਸੀਆਂ ਦੇ, ਸਾਰਿਆਂ ਦੇ ਲੋਕਾਂ ਦੇ ਬਹੁਤ ਬਹੁਤ ਧੰਨਵਾਦੀ ਆ। ਸਾਰੇ ਲੋਕ ਸਾਨੂੰ ਦਾਨ ਦੇ ਕੇ, ਸਹਾਇਤਾ ਕਰਕੇ, ਸਾਡਾ ਵੱਧ ਤੋਂ ਵੱਧ ਜ਼ੋਰ ਲਾ ਕੇ ਸਾਡੇ ਨਾਲ ਨਿਭਾਉਂਦੇ ਨੇ। ਦੁਸਹਿਰਾ ਵੀ ਅਸੀਂ ਬਣਾਉਣੇ ਆ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ?
ਮੈਂ 1998 ਦਾ ਜੀ ਕਲੱਬ ਦੇ ਵਿੱਚ ਜੀ।
ਠੀਕ ਹੈ, 1998 ਤੋਂ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਸਾਡੇ ਰਿੰਕਾ ਘੁਣਸ ਜੀ ਨੇ, ਜੋ ਬਹੁਤ ਲੰਮੇ ਸਮੇਂ ਤੋਂ ਰਾਮਲੀਲਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸਾਡੇ ਇੱਧਰ ਕਾਲੀ ਪੂਰੇ ਖੁਸ਼ ਨੇ। ਹੋਰ ਕਾਲੀ
ਵਧੀਆ ਜੀ,
ਕਿਵੇਂ ਐ?
ਸੇਵਾ ਨਿਭਾਈ ਜਾਂਦਾ ਜੀ।
ਸੇਵਾ ਨਿਭਾਈ ਜਾਂਦਾ?
ਹਾਂ ਜੀ ਹਾਂ, ਉਹ ਤੁਹਾਡੇ ਕੋਲ ਲਾ ਦੀ ਸੇਵਾ।
ਚੱਕ ਦੇ ਫੱਟੇ ਚੱਕ ਦੇ ਕਰਿਆ ਤੁਰ ਤੱਕ। ਠੀਕ ਹੈ, ਓਕੇ। ਆ ਤੁਹਾਨੂੰ ਅਸੀਂ ਬਾਹਰ ਦਿਖਾ ਰਹੇ ਹਾਂ ਸਾਰਾ ਵਿਊ ਸਟੇਜ ਦਾ। ਜੈ ਸ਼੍ਰੀ ਰਾਮ। ਕਲਾਕਾਰ ਆ ਰਹੇ ਨੇ, ਪੂਰਾ ਜੋਸ਼ੋ ਖਰੋਸ਼ ਨਾਲ ਕੰਮ ਚੱਲ ਰਿਹਾ ਹੈ। ਵੀਰ ਹਨੂਮਾਨ ਜੀ ਬਾਲਾ ਜੀ ਦਾ ਝੰਡਾ ਵੀ ਪੂਜਾ ਕਰਕੇ ਚੜਾਇਆ ਗਿਆ ਸੀ, ਉਸ ਤੋਂ ਬਾਅਦ ਹੀ ਰਿਹਰਸਲ ਸ਼ੁਰੂ ਕੀਤੀ ਗਈ ਹੈ। ਸਾਡੇ ਸਤਪਾਲ ਛਾਬੜਾ ਜੀ ਵੀ ਆ ਗਏ, ਜੱਗੀ ਜੀ ਵੀ ਆ ਗਏ ਸਾਡੇ। ਤੁਹਾਨੂੰ ਲਾਈਵ ਅਸੀਂ ਸਾਰੇ ਗਰਾਊਂਡ ਦਾ ਹਾਲ ਦਿਖਾ ਰਹੇ ਹਾਂ। ਹੋਰ ਸਤਪਾਲ ਜੀ, ਜੈ ਸ਼੍ਰੀ ਰਾਮ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ ਜੀ। ਬਹੁਤ ਵਧੀਆ ਜੀ ਪ੍ਰੋਗਰਾਮ ਹੋਣਾ ਚਾਹੀਦਾ ਰਾਮਲੀਲਾ ਦਾ ਸਾਡਾ।
ਠੀਕ ਹੈ ਜੀ, ਹੋਰ ਤਿਆਰੀ ਹੈ?
ਤੇ ਸਾਡੀ ਤਿਆਰੀ ਆ ਪੂਰੀ ਜੋਰਾਂ ਸ਼ੋਰਾਂ ਨਾਲ ਜੀ।
ਠੀਕ ਹੈ, ਚਲੋ ਵਧੀਆ ਗੱਲ ਹੈ।
ਤੇ ਰਜੀਵ ਜੀ ਬੈਠੇ ਆ, ਗੋਲਾ ਜੀ ਖੜਿਆ ਕੋਲ ਸਾਡੇ, ਵਿਜੇ ਵਿਆਸ ਜੀ ਆ ਸਾਡੇ, ਜਗਸ਼ੀਰ ਜੱਗੀ ਜੀ ਹੈਗੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਵਧੀਆ, ਪ੍ਰਭੂ ਸ਼੍ਰੀ ਰਾਮ ਜੀ ਕਿਰਪਾ ਕਰਨ। ਆ ਪਿੱਛੇ ਦੇਖੋ, ਫੇਰ ਦਿਖਾ ਰਹੇ ਹਾਂ ਇੱਕ ਵਾਰ ਤੁਹਾਨੂੰ। ਪੂਰਾ ਜੋਸ਼ ਹੈ ਮੈਂਬਰਾਂ 'ਚ, ਪਾਤਰਾਂ 'ਚ, ਸੇਵਾਦਾਰਾਂ 'ਚ।
ਤੁਹਾਨੂੰ ਗਰਾਊਂਡ 'ਚ ਅਸੀਂ ਇੱਕ ਵਾਰੀ ਫਿਰ ਲੈ ਕੇ ਚੱਲਦੇ ਹਾਂ, ਜਿੱਥੇ ਮਸ਼ੀਨ ਦੇ ਨਾਲ ਖੱਡੇ ਮਾਰੇ ਜਾ ਰਹੇ ਨੇ ਤੇ ਬੱਲੀਆਂ ਗੱਡੀਆਂ ਜਾ ਰਹੀਆਂ ਨੇ। ਆ ਤੁਹਾਨੂੰ ਦਿਖਾ ਰਹੇ ਹਾਂ ਰਾਹਦਾਰੀ ਵਾਸਤੇ, ਮੁੱਖ ਮਹਿਮਾਨ ਦੇ ਆਉਣ ਵਾਸਤੇ ਇਹ ਅਸੀਂ ਬੱਲੀਆਂ ਗੱਡ ਰਹੇ ਹਾਂ। ਸਾਨੂੰ ਸਹਿਯੋਗ ਦਿਓ, ਤੁਹਾਡੇ ਹੀ ਸ਼ਹਿਰ ਦੇ ਬੱਚੇ ਨੇ ਆ ਬੱਲੀਆਂ ਲਾ ਰਹੇ ਨੇ। ਪ੍ਰਧਾਨ ਜੀ ਮੁਆਇਨਾ ਕਰਦੇ ਹੋਏ ਕੰਮ ਦਾ। ਸਾਡੇ ਯਾਦਵਿੰਦਰ ਰਾਣਾ ਜੀ, ਮੇਛੀ ਜੀ ਆ ਗਏ। ਹੋਰ ਮੇਛੀ ਜੀ ਠੀਕ ਹੋ? ਇਹ ਰਾਣਾ ਜੀ ਆ ਸਾਡੇ, ਜਿਨ੍ਹਾਂ ਕੋਲੇ ਗਰਾਊਂਡ ਇੰਚਾਰਜ ਨੇ ਇਹ। ਹੋਰ ਰਾਣਾ ਜੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਠੀਕ ਹੈ ਜੀ। ਬਸ ਠੀਕ ਹੈ ਜੀ, ਕੰਮ ਚੱਲੀ ਜਾਂਦਾ ਸਾਡਾ।
ਠੀਕ ਹੈ,
ਆ 500 ਰੁਪਏ ਉਹਦਾ
ਜਾਂ 500 ਰੁਪਇਆ ਫੜਾ ਰਹੇ।
ਤੁਹਾਡੀ ਅਗਵਾਈ ਦੇ ਵਿੱਚ ਗਰਾਊਂਡ ਇੰਚਾਰਜ ਹੋ ਨਾ?
ਨਵੀਨ ਵਕੀਲ ਦਾ। ਹਾਂਜੀ ਹਾਂ, ਹਾਂ ਨਵੀਨ ਵਕੀਲ ਦਾ।
ਠੀਕ ਹੈ। ਤੇ ਇੱਕ ਐਂ ਦੱਸਿਓ ਵੀ ਇਹ ਪੱਧਰ ਹੋ ਗਿਆ ਪੂਰਾ ਗਰਾਊਂਡ?
ਹਾਂਜੀ, ਹੋਇਆ ਨਹੀਂ ਕਲੀਅਰ।
ਅੱਛਾ, ਤੇ ਟਰੈਕਟਰ ਦੀ ਸੇਵਾ ਹੋ ਗਈ?
ਹਾਂ, ਕੱਲ੍ਹ ਨੂੰ ਕਰਾਂਗੇ।
ਕੱਲ੍ਹ ਨੂੰ ਕਰਨੀ ਹੈ?
ਹਾਂ।
ਠੀਕ ਹੈ, ਟਰੈਕਟਰ ਦੀ ਆਏ ਸਾਲ ਸੇਵਾ ਕਰਦੇ ਨੇ। ਚਲੋ ਪ੍ਰਭੂ ਸ਼੍ਰੀ ਰਾਮ ਸਾਰਿਆਂ ਤੇ ਕਿਰਪਾ ਕਰਨ। ਵੀਡੀਓ ਨੂੰ ਲਾਈਵ ਵੀਡੀਓ ਚੱਲ ਰਹੀ ਹੈ, ਇਹਨੂੰ ਸ਼ੇਅਰ ਕਰੋ, ਲਾਈਕ ਕਰੋ। ਤਾਂ ਮੰਡੀ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ 2 ਤਰੀਕ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਸ਼ੁਰੂ ਹੋ ਰਹੀ ਹੈ, ਵੱਧ ਚੜ੍ਹ ਕੇ ਰਾਮਲੀਲਾ ਦੇਖਣ ਆਓ। 12 ਤਰੀਕ ਨੂੰ ਇਸੇ ਹੀ ਗਰਾਊਂਡ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਣਾ ਹੈ। ਜੈ ਸਿਆ ਰਾਮ, ਪ੍ਰਭੂ ਸਭ ਤੇ ਕਿਰਪਾ ਕਰਨ। ਜੈ ਸੀਤਾ।